ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 18 ਅਧਿਆਇ ਦੀ 18 ਨੰਬਰ ਆਇਤ, ਮੇਰੀ ਵਿਪਤਾ ਦੇ ਦਿਨ ਉਹਨਾਂ ਨੇ ਮੇਰਾ ਸਾਹਮਣਾ ਕੀਤਾ, ਪਰੰਤੂ ਯਹੋਵਾ ਮੇਰਾ ਆਸਰਾ ਸੀ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਦੇ ਦਾਸ ਦਾਊਦ ਲਿਖਦੇ ਆ, ਕਹਿੰਦੇ ਕਿ ਮੇਰੇ ਵੈਰੀਆਂ ਨੇ ਮੇਰਾ ਵਿਪਤਾ ਦੇ ਦਿਨਾਂ ਦੇ ਵਿੱਚ ਸਾਹਮਣਾ ਕੀਤਾ, ਕਹਿੰਦੇ ਵੀ ਪਰ ਮੇਰਾ ਯਹੋਵਾ ਮੇਰਾ ਜਿਹੜਾ ਆਸਰਾ ਸੀਗਾ, ਮੇਰੀ ਢਾਲ ਸੀ। ਸੱਚਮੁੱਚ ਇਸੇ ਤਰ੍ਹਾਂ ਹੀ ਜਦੋਂ ਅਸੀਂ ਵੀ ਵਿਪਤਾ ਦੇ ਵਿੱਚ ਹੁੰਦੇ ਹਾਂ, ਜਦੋਂ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਮੁਸ਼ਕਿਲਾਂ ਮੁਸੀਬਤਾਂ ਹੁੰਦੀਆਂ ਆ, ਤੇ ਸਾਡਾ ਜਿਹੜਾ ਆਸਰਾ ਆ ਉਹ ਯਹੋਵਾ ਪਰਮੇਸ਼ਰ ਹੁੰਦਾ ਆ। ਅਗਰ ਅਸੀਂ ਪਰਮੇਸ਼ਰ ਨੂੰ ਪੁਕਾਰਦੇ ਰਹਿੰਦੇ ਹਾਂ, ਅਗਰ ਅਸੀਂ ਪਰਮੇਸ਼ਰ ਦੀ ਮਹਿਮਾ ਦੇ ਵਿੱਚ ਬਣੇ ਰਹਿੰਦੇ ਹਾਂ, ਤੇ ਪਰਮੇਸ਼ਰ ਜਿਹੜੇ ਆ ਉਹ ਸਾਡੀ ਵਿਪਤਾ ਦੇ ਸਮੇਂ ਦੇ ਵਿੱਚ ਸਾਡਾ ਆਸਰਾ ਬਣਦੇ ਆ, ਸਾਡੀ ਢਾਲ ਬਣਦੇ ਆ ਔਰ ਪਰਮੇਸ਼ਰ ਸਾਡੇ ਬਚਾਉਣ ਵਾਲਾ ਬਣਦੇ ਆ। ਔਰ ਸੱਚਮੁੱਚ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ ਔਰ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ ਸਾਰੇ ਹੀ ਭੈਣ ਭਰਾ ਰਲ ਕੇ ਕਿ ਪਰਮੇਸ਼ਰ ਸਾਡੇ ਵਿਪਤਾ ਦੇ ਦਿਨਾਂ ਦੇ ਵਿੱਚ ਹਮੇਸ਼ਾ ਸਾਡਾ ਸਹਾਰਾ ਬਣੇ ਰਹਿਣ, ਆਸਰਾ ਬਣੇ ਰਹਿਣ। ਤੋ ਆਓ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਾਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਖੁਦਾਵੰਦ ਜੀ, ਅੱਜ ਦੇ ਰਾਤ ਦੇ ਖੂਬਸੂਰਤ ਵਚਨ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ। ਖੁਦਾ, ਸੱਚਮੁੱਚ ਪ੍ਰਭੂ ਜੀ, ਤੁਸੀਂ ਕਿਹਾ ਕਿ ਮੈਂ ਬਿਪਤਾ ਦੇ ਦਿਨਾਂ ਦੇ ਵਿੱਚ ਤੁਹਾਡਾ ਆਸਰਾ ਆ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਹੁਣ ਤੋਂ ਲੈ ਕੇ ਸਦਾ ਤੱਕ ਖੁਦਾ ਸਾਡੀ ਢਾਲ ਬਣ ਕੇ ਰਹੇ। ਪਰਮੇਸ਼ਰ ਜੀ, ਤੁਸੀਂ ਸਾਡੇ ਵਿਪਤਾ ਦੇ ਦਿਨਾਂ ਦੇ ਵਿੱਚ ਸਾਡਾ ਆਸਰਾ ਬਣੇ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਖੁਦਾ ਮੇਰੇ ਮਹਾਨ ਪਰਮੇਸ਼ਰ ਜੀ, ਜਿੱਦਾਂ ਤੁਸੀਂ ਹੁਣ ਤੱਕ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ, ਅੱਗੇ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਅੱਜ ਦੇ ਵਚਨ ਪਰਮੇਸ਼ਰ ਸਾਡੇ ਸਾਰਿਆਂ ਦੇ ਹੀ ਹਿਰਦਿਆਂ ਦੇ ਅੰਦਰ ਪਰਮੇਸ਼ਰ ਜੀ ਵਾਸ ਕਰਨ, ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਦੇ ਨਾਲ ਪਰਮੇਸ਼ਰ ਜੀ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣਨ। ਮੇਰੇ ਮਹਾਨ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਇਹਨਾਂ ਵਚਨਾਂ ਨੂੰ ਸਾਡੇ ਹਿਰਦੇ ਅੰਦਰੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਇਹ ਵਚਨ ਸਾਡੇ ਹਿਰਦਿਆਂ ਦੇ ਅੰਦਰ ਪਰਮੇਸ਼ਰ ਜੀ ਸਦਾ ਦੇ ਲਈ ਲਿਖੇ ਜਾਣ ਖੁਦਾ। ਔਰ ਪ੍ਰਭੂ ਜੀ, ਇਹਨਾਂ ਵਚਨਾਂ ਦੇ ਦੁਆਰਾ ਅਸੀਂ ਬਹੁਤ ਸਾਰਾ ਫਲ ਤੁਹਾਡੇ ਲਈ ਲੈ ਕੇ ਆਈਏ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ ਰਾਤ ਦੇ ਸਮੇਂ ਦੇ ਲਈ। ਮੇਰੇ ਮਹਾਨ ਖੁਦਾ, ਜੋ ਤੁਸੀਂ ਸਾਨੂੰ ਖੂਬਸੂਰਤ ਹਜ਼ੂਰੀ ਦਾ ਸਮਾਂ ਬਖਸ਼ਿਆ ਹੈ ਪਰਮੇਸ਼ਰ ਜੀ, ਇਸ ਖੂਬਸੂਰਤ ਸਮੇਂ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਪ੍ਰਭੂ ਜੀ, ਤੁਸੀਂ ਸਾਨੂੰ ਬਚਾਇਆ ਖੁਦਾਵੰਦ ਜੀ, ਤੁਸੀਂ ਸਾਡੇ ਆਉਣ ਜਾਣ ਵਿੱਚ ਪਰਮੇਸ਼ਰ ਜੀ ਮਦਦ ਸਹਾਇਤਾ ਅਗਵਾਈ ਕੀਤੀ ਖੁਦਾਵੰਦ ਜੀ, ਤੁਸੀਂ ਸਾਡੇ ਕੰਮਾਂ ਕਾਰਾਂ ਤੇ ਸਾਡੀ ਮਦਦ ਸਹਾਇਤਾ ਕੀਤੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਰ ਜੀ ਸਾਨੂੰ ਇਰਦ ਗਿਰਦ ਤੋਂ ਘੇਰ ਕੇ ਰੱਖਿਆ ਖੁਦਾਵੰਦ ਜੀ। ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਰ ਜੀ ਸਾਨੂੰ ਹਰ ਵੇਲੇ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਨੂੰ ਸਮਝ ਬਖਸ਼ੀ ਔਰ ਪਰਮੇਸ਼ਵਰ ਜੀ, ਅਸੀਂ ਉਸ ਸਮਝ ਦੇ ਨਾਲ ਖੁਦਾਵੰਦ ਜੀ ਤੁਹਾਡੇ ਨਾਲ ਚੱਲੇ ਖੁਦਾ, ਤੁਹਾਡੇ ਵਚਨ ਤੇ ਚੱਲੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਹੈ ਖੁਦਾਵੰਦ ਜੀ। ਪ੍ਰਭੂ ਜੀ, ਇਸ ਪਸ਼ਚਾਤਾਪ ਦੇ ਮੌਕੇ ਦੇ ਲਈ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਅਸੀਂ ਆਪਣੀ ਜ਼ਿੰਦਗੀਆਂ ਦੇ ਵਿੱਚ ਪਵਿੱਤਰਤਾਈ ਨੂੰ ਮੰਗਦੇ ਹਾਂ ਖੁਦਾ। ਪ੍ਰਭੂ ਜੀ, ਪਿਛਲੇ ਸਮੇਂ 'ਚ ਪ੍ਰਭੂ ਜੀ, ਅੱਜ ਦੇ ਦਿਨ ਦੇ ਵਿੱਚ ਜੋ ਵੀ ਗਲਤੀਆਂ ਗੁਨਾਹ ਹੋਏ ਖੁਦਾਵੰਦ ਜੀ, ਬੋਲਣ 'ਚ, ਸੁਣਨ 'ਚ, ਦੇਖਣ 'ਚ ਪ੍ਰਭੂ ਜੀ, ਸਾਰੇ ਹੀ ਗਲਤੀਆਂ ਗੁਨਾਹਾਂ ਨੂੰ ਪ੍ਰਭੂ ਜੀ ਮਾਫ ਕਰਨਾ। ਅੱਗੇ ਤੋਂ ਪਰਮੇਸ਼ਰ ਜੀ ਸਾਡਾ ਬੈਠਣਾ, ਉੱਠਣਾ, ਚੱਲਣਾ, ਫਿਰਨਾ ਪਵਿੱਤਰ ਕਰਨਾ ਖੁਦਾ। ਹਰ ਇੱਕ ਪ੍ਰਭੂ ਜੀ ਸਾਡਾ ਕੰਮ ਤੁਹਾਨੂੰ ਪਸੰਦ ਆਉਣ ਵਾਲਾ ਹੋਵੇ ਪ੍ਰਭੂ ਜੀ। ਸਾਡੀ ਜ਼ਿੰਦਗੀਆਂ ਦੇ ਵਿੱਚੋਂ ਹਰ ਤਰ੍ਹਾਂ ਦਾ ਵੈਰ ਵਿਰੋਧ, ਈਰਖਾ, ਨਫ਼ਰਤ ਕੱਢ ਦੇਣਾ ਪਰਮੇਸ਼ਰ ਜੀ, ਔਰ ਤੁਹਾਡੀ ਪਵਿੱਤਰਤਾਈ, ਤੁਹਾਡੀ ਇਮਾਨਦਾਰੀ ਪ੍ਰਭੂ ਜੀ, ਤੁਹਾਡਾ ਰਹਿਮ ਫਜ਼ਲ ਸਾਡੀ ਜ਼ਿੰਦਗੀਆਂ ਦੇ ਵਿੱਚ ਹੁਣ ਤੋਂ ਲੈ ਕੇ ਸਦਾ ਤੱਕ ਕੰਮ ਕਰੇ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਸਮਰਥੀਏ ਖੁਦਾਵੰਦ ਜੀ। ਧੰਨਵਾਦ ਕਰਦੇ ਪ੍ਰਭੂ ਜੀ, ਤੁਸੀਂ ਸਾਨੂੰ ਕਦੇ ਵੀ ਖੁਦਾ ਛੱਡਦੇ ਨਹੀਂ, ਤਿਆਗਦੇ ਨਹੀਂ ਪ੍ਰਭੂ ਜੀ। ਤੁਸੀਂ ਸਾਡੇ ਗਲਤੀਆਂ ਗੁਨਾਹਾਂ ਨੂੰ ਮਾਫ ਕਰਕੇ ਖੁਦਾਵੰਦ ਜੀ ਸਾਨੂੰ ਦੁਬਾਰਾ ਤੋਂ ਪਰਮੇਸ਼ਰ ਜੀ ਖੜਾ ਕਰਦੇ ਹੋ ਖੁਦਾਵੰਦ ਜੀ, ਸਾਨੂੰ ਦੁਬਾਰਾ ਤੋਂ ਚਲਾਉਂਦੇ ਹੋ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੀ ਕਿ ਤੁਸੀਂ ਸਾਡੇ ਹੁਣ ਤੱਕ ਦੀਆਂ ਸਾਰੀਆਂ ਗਲਤੀਆਂ ਗੁਨਾਹ ਨੂੰ ਮਾਫ ਕੀਤਾ ਖੁਦਾ। ਸਾਨੂੰ ਅੱਗੇ ਤੋਂ ਪਾਪ ਤੋਂ ਬਚਾਉਣਾ ਪਰਮੇਸ਼ਰ ਜੀ, ਕਿਸੇ ਵੀ ਗਲਤੀ ਕਰਨ ਤੋਂ ਪ੍ਰਭੂ ਜੀ ਤੁਸੀਂ ਸਾਨੂੰ ਦੂਰ ਰੱਖਣਾ। ਔਰ ਖੁਦਾ ਹਰ ਵੇਲੇ ਅਸੀਂ ਤੁਹਾਡੇ ਵਚਨ ਦੇ ਵਿੱਚ ਚੱਲਦੇ ਰਹੀਏ, ਡਰ ਭੈ ਦੇ ਵਿੱਚ ਰਹੀਏ। ਮੇਰੇ ਸਮਰਥੀ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ। ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ, ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਅੱਜ ਦੀ ਰਾਤ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਖੁਦਾ, ਹਰ ਇੱਕ ਭੈਣ ਭਰਾ ਨੂੰ ਤੁਹਾਡੇ ਪਾਕ ਪਵਿੱਤਰ ਜ਼ੋਰਾਵਰ ਜ਼ਲਾਲੀ ਹੱਥਾਂ ਦੇ ਵਿੱਚ ਸੌਂਪਦੇ ਹਾਂ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਸੀਂ ਹਰ ਇੱਕ ਭੈਣ ਭਰਾ ਨੂੰ, ਹਰ ਇੱਕ ਘਰ ਪਰਿਵਾਰ ਨੂੰ, ਹਰ ਇੱਕ ਬੱਚੇ ਨੂੰ, ਬਜ਼ੁਰਗ ਨੂੰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਹੱਥਾਂ 'ਚ ਸੰਭਾਲਣਾ ਖੁਦਾਵੰਦ ਜੀ। ਰਾਤ ਦੇ ਸਮੇਂ ਪਰਮੇਸ਼ਰ ਜੀ ਇਹਨਾਂ ਨੂੰ ਹਰ ਇੱਕ ਵੈਰੀ ਦੀ ਸ਼ਕਤੀ ਤੋਂ, ਚਾਲ ਤੋਂ ਬਚਾ ਕੇ ਰੱਖਣਾ, ਹਰ ਇੱਕ ਵੈਰੀ ਦੇ ਅਟੈਕ ਤੋਂ ਬਚਾ ਕੇ ਰੱਖਣਾ ਖੁਦਾਵੰਦ ਜੀ। ਜਿੰਨੇ ਵੀ ਪਰਮੇਸ਼ਰ ਜੀ ਵੈਰੀ ਦੇ ਪ੍ਰਭੂ ਜੀ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਅਟੈਕ ਹੁੰਦੇ ਆ ਖੁਦਾਵੰਦ ਜੀ, ਈਵਲ ਸਪਿਰਿਟਸ ਪਰਮੇਸ਼ਰ ਜੀ ਇਹਨਾਂ ਦੇ ਉੱਪਰ ਅਟੈਕ ਕਰਦੀਆਂ ਨੇ ਖੁਦਾ। ਪਰਮੇਸ਼ਰ ਜੀ, ਹਰ ਇੱਕ ਦੁਸ਼ਟ ਆਤਮਾ ਦੇ ਬੰਧਨ ਤੋਂ ਇਹਨਾਂ ਨੂੰ ਆਜ਼ਾਦ ਕਰਨਾ ਸਮਰਥੀ ਪਰਮੇਸ਼ਰ ਜੀ, ਇਹਨਾਂ ਨੂੰ ਬਲੈਸ ਕਰਨਾ ਖੁਦਾਵੰਦ ਜੀ। ਪ੍ਰਭੂ ਜੀ, ਦਇਆ ਕਰਨਾ, ਕਿਰਪਾ ਕਰਨਾ ਮਹਾਨ ਪਰਮੇਸ਼ਰ ਜੀ। ਜੋ ਸੱਚਮੁੱਚ ਖੁਦਾ ਤੁਸੀਂ ਕਿਹਾ, ਜਿੱਥੇ ਮੇਰਾ ਪਵਿੱਤਰ ਆਤਮਾ ਉੱਥੇ ਆਜ਼ਾਦੀ ਹੈ ਖੁਦਾਵੰਦ ਜੀ। ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਖੁਦਾ, ਇਹਨਾਂ ਦੀਆਂ ਜ਼ਿੰਦਗੀਆਂ ਦੇ ਅੰਦਰ ਕਾਰਜ ਕਰੇ ਖੁਦਾਵੰਦ ਜੀ, ਤਾਂ ਕਿ ਪ੍ਰਭੂ ਜੀ ਵੈਰੀ ਦੀ ਕੋਈ ਵੀ ਪਰਮੇਸ਼ਰ ਜੀ ਸਪਿਰਿਟ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਨਾ ਕਰਨੇ ਪਾਏ ਖੁਦਾ। ਡਰ ਭੈ ਦਾ ਆਤਮਾ ਪਰਮੇਸ਼ਰ ਜੀ ਖੁਦਾਵੰਦ ਜੀ ਇਹਨਾਂ ਦੀ ਜ਼ਿੰਦਗੀਆਂ 'ਚ ਕਾਰਜ ਨਾ ਕਰਨੇ ਪਾਏ ਪ੍ਰਭੂ ਜੀ, ਪਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਦਾ ਦਲੇਰੀ ਵਾਲਾ ਆਤਮਾ ਹੋਵੇ ਖੁਦਾਵੰਦ ਜੀ। ਪਰਮੇਸ਼ਰ ਜੀ, ਦਇਆ ਕਰੋ ਮਹਾਨ ਪਰਮੇਸ਼ਰ। ਜਿਨ੍ਹਾਂ ਭੈਣ ਭਰਾਵਾਂ ਨੂੰ ਰਾਤ ਨੂੰ ਸੌਂਦੇ ਸਮੇਂ ਬੇਚੈਨੀ ਹੁੰਦੀ ਆ, ਘਬਰਾਹਟ ਹੁੰਦੀ ਆ ਖੁਦਾਵੰਦ ਜੀ, ਵੈਰੀ ਇਹਨਾਂ ਦੇ ਮਨ ਦੇ ਅੰਦਰ ਗਲਤ ਖਿਆਲ ਪਾਉਂਦਾ ਹੈ ਖੁਦਾ।
ਹਰ ਇੱਕ ਉਹ ਵਿਚਾਰ ਨੂੰ, ਹਰ ਇੱਕ ਸੋਚ ਨੂੰ, ਹਰ ਇੱਕ ਖਿਆਲ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਖੁਦਾਵੰਦ ਜੀ। ਇਹਨਾਂ ਦੇ ਖਿਆਲਾਂ ਨੂੰ, ਇਹਨਾਂ ਦੀਆਂ ਸੋਚਾਂ ਵਿਚਾਰਾਂ ਨੂੰ ਪਰਮੇਸ਼ਵਰ ਜੀ ਆਪਣੇ ਹੱਥਾਂ ਵਿੱਚ ਲਓ ਖੁਦਾਵੰਦ ਜੀ। ਇਹਨਾਂ ਦੇ ਮਨਾਂ ਦੇ ਉੱਪਰ ਆਪਣਾ ਕਬਜ਼ਾ ਵਾਸ ਕਰੋ, ਇਹਨਾਂ ਦੀਆਂ ਸੋਚਾਂ ਤੇ ਆਪਣਾ ਕਬਜ਼ਾ ਵਾਸ ਕਰੋ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਇਹਨਾਂ ਦੇ ਪਰਮੇਸ਼ਵਰ ਜੀ ਸਰੀਰਾਂ ਉੱਪਰ ਆਪਣਾ ਕਬਜ਼ਾ ਵਾਸ ਕਰੋ ਖੁਦਾ। ਪ੍ਰਭੂ ਜੀ, ਇਹ ਤੁਹਾਡੀਆਂ ਹੈਕਲਾਂ ਨੇ ਪਰਮੇਸ਼ਵਰ ਜੀ, ਇਹਨਾਂ ਹੈਕਲਾਂ ਦੇ ਅੰਦਰ ਖੁਦਾਵੰਦ ਜੀ ਤੁਹਾਡਾ ਹੀ ਪਾਕ ਪਵਿੱਤਰ ਰੂਹ ਪਰਮੇਸ਼ਵਰ ਜੀ ਕੰਮ ਕਰੇ, ਵਾਸ ਕਰੇ। ਮੇਰੇ ਮਹਾਨ ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਇਹਨਾਂ ਸਾਰੇ ਘਰਾਂ ਦੇ ਲਈ ਖੁਦਾਵੰਦ ਜੀ, ਜੋ ਪਰਮੇਸ਼ਵਰ ਜੀ ਤੁਸੀਂ ਇਹਨਾਂ ਨੂੰ ਹੁਣ ਤੱਕ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕੀਤਾ ਹੈ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਇਹਨਾਂ ਘਰਾਂ ਪਰਿਵਾਰਾਂ ਵਿੱਚ ਕਿਸੇ ਵੀ ਚੰਗੀ ਚੀਜ਼ ਦੀ ਕਮੀ ਘਟੀ ਨਾ ਰਹੇ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਜੀ, ਇਹਨਾਂ ਨੂੰ ਇਬਰਾਹਿਮ, ਇਸਹਾਕ, ਯਾਕੂਬ ਵਾਲੀ ਬਰਕਤ ਦੇਣਾ ਸਮਰਥੀ ਹੈ ਖੁਦਾਵੰਦ ਜੀ। ਜਿੰਨੇ ਵੀ ਛੋਟੇ ਬੱਚੇ ਨੇ ਖੁਦਾਵੰਦ ਜੀ, ਛੋਟੇ ਬੱਚਿਆਂ ਨੂੰ ਪਰਮੇਸ਼ਰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਖੁਦਾ। ਜਿੱਦਾਂ ਜਿੱਦਾਂ ਪਰਮੇਸ਼ਰ ਜੀ ਇਹ ਲਹੂ ਤੇ ਮਾਸ 'ਚ ਵਧਣ ਖੁਦਾ, ਤੁਹਾਡੇ ਪਾਕ ਪਵਿੱਤਰ ਨਾਮ ਦੇ ਵਿੱਚ ਵੱਧਦੇ ਜਾਣ, ਵਚਨ ਦੇ ਵਿੱਚ ਵੱਧਦੇ ਜਾਣ ਖੁਦਾਵੰਦ ਜੀ, ਆਤਮਾ ਦੇ ਵਿੱਚ ਵੱਧਦੇ ਜਾਣ ਖੁਦਾ। ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਪ੍ਰਾਰਥਨਾ ਦੇ ਵਿੱਚ ਨੇ ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਲੈਵਲ ਨੂੰ ਵਧਾਉਣਾ ਚਾਹੁੰਦੇ ਨੇ ਖੁਦਾ, ਅੱਜ ਉਹਨਾਂ ਹਰ ਇੱਕ ਭੈਣ ਭਾਈ ਨੂੰ ਛੋਹਵੋ ਖੁਦਾਵੰਦ ਜੀ, ਸ਼ਿਫਾ ਦਿਓ, ਛੁਟਕਾਰਾ ਦਿਓ, ਹਰ ਇੱਕ ਉਹ ਰੂਹ ਤੋਂ, ਹਰ ਇੱਕ ਸਪਿਰਿਟ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਆਜ਼ਾਦ ਕਰੋ ਜੋ ਇਹਨਾਂ ਨੂੰ ਪ੍ਰਾਰਥਨਾ ਜੀਵਨ ਤੋਂ ਰੋਕਦੀ ਹੈ ਖੁਦਾ, ਪ੍ਰਾਰਥਨਾ ਕਰਨ ਤੋਂ ਰੋਕਦੀ ਹੈ, ਵਚਨ ਪੜ੍ਹਨ ਤੋਂ ਰੋਕਦੀ ਹੈ। ਜੋ ਵੀ ਇਹਨਾਂ ਦੀ ਜ਼ਿੰਦਗੀਆਂ 'ਚ ਕਮੀ ਘਟੀਆਂ ਪਰਮੇਸ਼ਰ ਜੀ, ਸਾਰੀਆਂ ਕਮੀਆਂ ਘਟੀਆਂ ਨੂੰ ਅੱਜ ਇਹਨਾਂ ਦੀ ਜ਼ਿੰਦਗੀ 'ਚੋਂ ਕੱਢ ਦਿਓ ਮੇਰੇ ਸਮਰਥੀ ਪਰਮੇਸ਼ਰ ਜੀ। ਸਵਰਗ ਰਾਜ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰੋ ਪਰਮੇਸ਼ਰ ਜੀ। ਸਵਰਗ ਰਾਜ ਤੋਂ ਤੁਸੀਂ ਇਹਨਾਂ ਦੀਆਂ ਹਰ ਇੱਕ ਕਮੀਆਂ ਘਟੀਆਂ ਨੂੰ ਪੂਰਾ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ। ਪ੍ਰਭੂ ਜੀ, ਆਪਣੇ ਬੱਚਿਆਂ ਦੇ ਲਈ ਖੁਦਾਵੰਦ ਜੀ ਆਕਾਸ਼ ਰੂਪੀ ਭੰਡਾਰ ਖੋਲ੍ਹ ਦਿਓ ਖੁਦਾਵੰਦ ਜੀ, ਬਰਕਤਾਂ ਦੇ, ਆਸ਼ੀਸ਼ਾਂ ਦੇ ਖੁਦਾਵੰਦ ਜੀ, ਰਹਿਮਤਾਂ ਦੇ, ਫਜ਼ਲ ਦੇ ਖੁਦਾ। ਮੇਰੇ ਮਹਾਨ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਇਹਨਾਂ ਨੂੰ ਹਰ ਇੱਕ ਪਰਮੇਸ਼ਰ ਜੀ ਵੈਰੀ ਦੀ ਸ਼ਕਤੀ ਤੋਂ ਬਚਾਉਣਾ ਪ੍ਰਭੂ ਜੀ। ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਖੁਦਾਵੰਦ ਜੀ, ਇਹਨਾਂ ਦੇ ਪ੍ਰਭੂ ਜੀ ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਖੁਦਾਵੰਦ ਜੀ ਵਾੜਾ ਲਾਉਣ ਖੁਦਾਵੰਦ ਜੀ। ਔਰ ਪ੍ਰਭੂ ਜੀ ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਨੂੰ ਸੌਂਦੇ ਸਮੇਂ ਛੂਹਣੇ ਨਾ ਪਾਏ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਕਿ ਮੈਂ ਕਦੇ ਨਹੀਂ ਸੌਂਦਾ, ਕਦੇ ਨਹੀਂ ਉਂਘਲਾਉਂਦਾ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਕਿਹਾ ਮੇਰੀਆਂ ਅੱਖਾਂ ਹਮੇਸ਼ਾ ਪ੍ਰਿਥਵੀ ਤੇ ਲੱਗੀਆਂ ਰਹਿੰਦੀਆਂ ਆ। ਪ੍ਰਭੂ ਜੀ ਤੁਸੀਂ ਕਿਹਾ ਮੈਂ ਹਰ ਵੇਲੇ ਧਰਤੀ ਤੇ ਦੇਖਦਾ ਆ। ਸੱਚਮੁੱਚ ਖੁਦਾਵੰਦ ਜੀ ਤੁਸੀਂ ਸਾਡੇ ਲਈ ਝੁੱਕ ਕੇ ਖੁਦਾਵੰਦ ਜੀ ਧਰਤੀ ਤੇ ਦੇਖਦੇ ਹੋ ਖੁਦਾ। ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ ਖੁਦਾ। ਮੇਰੇ ਮਹਾਨ ਪਰਮੇਸ਼ਰ ਜੀ, ਜਦ ਵੀ ਅਸੀਂ ਸੌਂਈਏ ਖੁਦਾਵੰਦ ਜੀ, ਪ੍ਰਭੂ ਜੀ ਤੁਸੀਂ ਸਾਡੇ ਸਾਰਿਆਂ ਦੇ ਨਾਲ ਹੀ ਖੁਦਾ ਸੁਪਨਿਆਂ ਦੇ ਰਾਹੀਂ ਗੱਲਾਂ ਬਾਤਾਂ ਕਰਨੀਆਂ, ਆਪਣੇ ਦਰਸ਼ਨ, ਆਪਣੇ ਗੁੱਝੇ ਭੇਦਾਂ ਨੂੰ ਸਾਡੇ ਤੇ ਪ੍ਰਗਟ ਕਰਨਾ ਖੁਦਾ। ਸਾਰੇ ਹੀ ਭੈਣ ਭਰਾਵਾਂ ਤੇ ਪਰਮੇਸ਼ਰ ਜੀ ਤੁਸੀਂ ਗੁੱਝੇ ਭੇਦਾਂ ਨੂੰ ਪ੍ਰਗਟ ਕਰਨਾ, ਵਚਨਾਂ ਨੂੰ ਪ੍ਰਗਟ ਕਰਨਾ ਸਮਰਥੀ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਇਹਨਾਂ ਘਰਾਂ ਪਰਿਵਾਰਾਂ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਆਪਣੇ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਬਣਾਏ ਰੱਖਣਾ ਖੁਦਾਵੰਦ ਜੀ।
ਜਦ ਵੀ ਤੁਹਾਡੇ ਬੱਚੇ ਪਰਮੇਸ਼ਵਰ ਜੀ ਰਾਤ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਲੈ ਕੇ ਸੁਬਹ ਉੱਠਣ ਪਰਮੇਸ਼ਵਰ ਜੀ, ਕੋਈ ਆਲਸ ਦਾ, ਸੁਸਤੀ ਦਾ ਸਪਿਰਿਟ ਇਹਨਾਂ ਦੇ ਉੱਪਰ ਹਾਵੀ ਨਾ ਹੋਣੇ ਪਾਏ ਪਰਮੇਸ਼ਵਰ ਜੀ। ਪਰ ਪ੍ਰਭੂ ਜੀ, ਇਹ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੀ ਪਹਿਲੀ ਭੇਟ ਨੂੰ ਖੁਦਾਵੰਦ ਜੀ ਸਾਫ਼ ਮਨਾਂ ਦੇ ਨਾਲ ਖੁਦਾਵੰਦ ਜੀ, ਆਨੰਦ ਦੇ ਨਾਲ ਪਰਮੇਸ਼ਵਰ ਜੀ, ਨੱਚਦੇ ਗਾਉਂਦੇ ਪਰਮੇਸ਼ਵਰ ਜੀ, ਜ਼ਬੂਰ ਭਜਨ ਗਾਉਂਦੇ ਹੋਏ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚਣ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਐਸੀ ਹਜ਼ੂਰੀ ਤੁਹਾਨੂੰ ਪਸੰਦ ਹੈ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾ। ਰਾਤ ਦੇ ਹਰ ਇੱਕ ਪਲ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹਾਂ ਖੁਦਾ। ਜਿੱਦਾਂ ਤੁਸੀਂ ਦਿਨ ਦੇ ਹਰ ਇੱਕ ਪਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੀ ਸੰਭਾਲ ਕੇ ਰੱਖਿਆ ਪ੍ਰਭੂ ਜੀ, ਰਾਤ ਦੇ ਇੱਕ ਇੱਕ ਪਲ 'ਚ ਪਰਮੇਸ਼ਰ ਜੀ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਣਾ। ਔਰ ਪ੍ਰਭੂ ਜੀ, ਹੁਣ ਤੋਂ ਲੈ ਕੇ ਸਦਾ ਤੱਕ ਪਰਮੇਸ਼ਰ ਤੁਹਾਡੀ ਸ਼ਾਂਤੀ ਪ੍ਰਭੂ ਜੀ, ਦਇਆ ਪਰਮੇਸ਼ਰ ਇਹਨਾਂ ਘਰਾਂ ਪਰਿਵਾਰਾਂ ਦੇ ਉੱਪਰ ਹੁੰਦੀ ਰਹੇ ਖੁਦਾ। ਸਵਰਗ ਰਾਜ ਤੋਂ ਇਹਨਾਂ ਭੈਣਾਂ ਭਰਾਵਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ, ਹਰ ਇੱਕ ਚਿੰਤਾ ਬੋਝ ਨੂੰ ਇਹਨਾਂ ਦੀ ਜ਼ਿੰਦਗੀਆਂ ਚੋਂ ਦੂਰ ਕਰਨਾ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਮਹਾਨ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਅਸੀਂ ਪ੍ਰਾਰਥਨਾ ਕੀਤੀਆਂ, ਤੁਸੀਂ ਕਬੂਲ ਕੀਤੀਆਂ, ਸੁਣਿਆ ਪਰਮੇਸ਼ਰ ਜੀ। ਮੇਰਾ ਵਿਸ਼ਵਾਸ ਹੈ ਖੁਦਾਵੰਦ ਜੀ, ਤੁਸੀਂ ਇਹਨਾਂ ਪ੍ਰਾਰਥਨਾਵਾਂ ਦਾ ਉੱਤਰ ਦਿੱਤਾ ਹੈ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। ਇਹ ਸਾਰੀਆਂ ਪ੍ਰਾਰਥਨਾਵਾਂ ਨੂੰ ਪਰਮੇਸ਼ਰ ਜੀ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।